ਇੰਗਲੈਂਡ ਵਸਤਿਕ ਵਿਤਰੀ ਵਿਪਾ ਰੂਪ ਰਵੀਂਦਰ ਕੌਰ ਦੀ ਦੂਸਰੀ ਕਿਤਾਬ ਮੌਨ ਦਾ ਧਨਵਾਦ ਆਈ ਹੈ ਯਾਦਾਂ ਦੀ ਮਹਿਕ ਤੋਂ ਬਾਅਦ ਚ ਉਸ ਦੀ ਸ਼ਾਇਰੀ ਪੜਦੇ ਹੈ ਸਿਰਫ ਸੁਸੁੰਦਾ ਜਿਵੇਂ ਉਹ ਆਪਣੀ ਚੁੱਪ ਨੂੰ ਅਨੁਵਾਦ ਕਰ ਰਹੀ ਹੋਵੇ ਆਪਣੇ ਮੌਨ ਨੂੰ ਅਨੁਵਾਦ ਕਰ ਰਹੀ ਹੋਵੇ ਕਈ ਵਾਰ ਸ਼ਬਦ ਉਹਨੀਆਂ ਗੱਲਾਂ ਨਹੀਂ ਸਮਝਾਉਂਦੇ ਆਖਦੇ ਜਿੰਨੀ ਸ਼ਬਦਾਂ ਵਿਚਕਾਰ ਲਈ ਸਪੇਸ ਤੁਹਾਨੂੰ ਗੱਲਾਂ ਕਹਿ ਜਾਂਦੀ ਹੈ ਉਹ ਜਿਹੜਾ ਅਲਕ ਹੈ ਉਹ ਇਸ ਸ਼ਾਇਰੀ ਵਿੱਚ ਥਾਂ ਪਰਥਨ ਹਾਜ਼ਰ ਹੈ ਔਰ ਅਣਕਹੇ ਨੂੰ ਕਹੇ ਨੂੰ ਵੱਤ ਸਮਰਥ ਬਣਾਉਣਾ ਹੀ ਸ਼ਾਇਰੀ ਸ਼ਕਤੀ ਹੁੰਦੀ ਹੈ ਰੂਪ ਦਿਵਿੰਦਰ ਇਸ ਕਲੋਂ ਭਾਗਾ ਵਾਲੀ ਹੈ ਕਿ ਉਸ ਕੋਲ ਚੁੱਪੀ ਹੈ ਚੁੱਪ ਕਰਨ ਦਾ ਕਾਰਨ ਕੋਈ ਨਹੀਂ ਹੈ ਪਰ ਚੁੱਪ ਨੂੰ ਅਨਵਾਦ ਕਰਨ ਦੀ ਕਾਫੀਅਤ ਹੈ ਇਹ ਧੀਆ ਪੜਾਈ ਕਰ ਸਕਦੀਆਂ ਨੇ ਉਹਨਾਂ ਕੋਲ ਧਰਤੀ ਜਿਦਾ ਸਤਕ ਹੁੰਦਾ ਸਬਰ ਹੁੰਦਾ ਸੰਤੋਖ ਹੁੰਦਾ ਔਰ ਆਦਮੀ ਵੋਕਲ ਹੈ ਧੀ ਜਿਹੜੀ ਉਹ ਚੁੱਪ ਹੁੰਦੀ ਹੈ ਜਦੋਂ ਉਹਨੇ ਕੁਝ ਕਹਿਣਾ ਹੁੰਦਾ ਵੱਡੀ ਗੱਲ ਆਖੀ ਜਾਂਦੀ ਹੈ ਸੋ ਇਸ ਕਿਤਾਬ ਨੂੰ ਪੜ੍ਹਦਿਆਂ ਮੈਨੂੰ ਥਾ ਥਾ ਦੇ ਉੱਤੇ ਖਾਸ ਕਰਕੇ ਜਿਹੜੀਆਂ ਆਜ਼ਾਦ ਰਗਦੀਆਂ ਨਜ਼ਮਾਂ ਨੇ ਉਹਨਾਂ ਵਿੱਚ ਮੈਨੂੰ ਲੱਗਿਆ ਕਿ ਮੇਰੇ ਕੋਲ ਵੀ ਸਿੱਖਣ ਲਈ ਬਹੁਤ ਕੁਝ ਹੈ ਮੇਰੇ ਵਾਸਤੇ ਬਹੁਤ ਕੁਝ ਸਿੱਖਣ ਲਈ ਹੈ ਔਰ ਮੈਂ ਇਸ ਦੇ ਲੋਕ ਰੂਪ ਰਵਿੰਦਰ ਨੂੰ ਮੁਬਾਰਕ ਦਿੰਦਾ ਜਿਸ ਨੇ ਇੰਨੀ ਖੂਬਸੂਰਤ ਸ਼ਾਇਰੀ ਦੀ ਕਿਤਾਬ ਨੂੰ ਸਾਡੇ ਸਾਨੂੰ ਹਾਜ਼ਰ ਕੀਤਾ ਸੋ ਮਾਣ ਦਾ ਧੰਨਵਾਦ ਬਾਰੇ ਪੰਕੁਲਵਰ ਧੋਨੇ ਔਰ ਸੁਖਿੰਦਰ ਅਮਰਤ ਨੇ ਵੀ ਬਹੁਤ achੀਆਂ ਟਿੱਪਣੀਆਂ ਕੀਤੀਆਂ ਨੇ ਉਹਨਾਂ ਦੀਆਂ ਟਿੱਪਣੀਆਂ ਨੂੰ ਬਾਅਦ ਵਿੱਚ ਪੜਾਂਗਾ ਇਹ ਲਾ ਸ਼ਾਇਰੀ ਪੜੀ ਹੈ ਔਰ ਮੈਂ ਮਹਿਸੂਸ ਇਹ ਕਰਦਾ ਕਿ ਕਿਸੇ ਵੀ ਸ਼ਾਇਰ ਨੂੰ ਆਪਣੇ ਅੰਦਰਵੰਤ ਦੀ ਜਾਨ ਜਦੋਂ ਆ ਜਾਂਦੀ ਹੈ ਤਾਂ ਉਦੋਂ ਉਹ ਗੱਲ ਕਹਿਣ ਦੇ ਕਾਬਲ ਹੋ ਜਾਂਦਾ ਹੈ ਬਹੁਤੀ ਵਾਰ ਅਸੀਂ ਬਾਰੋ-ਬਾਰ ਤੁਰੇ ਫਿਰਦੇ ਹਾਂ ਸ਼ਬਦ ਬਾਹਰੋਂ ਲੱਭਦੇ ਹਾਂ ਆਪਣੇ ਅੰਦਰ ਗੋਤਾ ਨਹੀਂ ਲਾਉਂਦੇ ਅੰਦਰ ਚੁੱਭੀ ਨਹੀਂ ਲਾਉਂਦੇ ਰੂਪ ਦਿਵਿੰਦਰ ਨੇ ਅੰਦਰ ਚੁੱਭੀ ਲਾ ਕੇ ਉਹ ਸ਼ਬਦ ਕਹੇ ਨੇ ਜਿਹੜੇ ਸ਼ਬਦ ਸ਼ਾਇਰੀ ਨੂੰ ਬਹੁਤ ਸਮਰੱਥ ਬਣਾਉਣ ਦੇ ਵਿੱਚ ਕੰਟ੍ਰਿਬਿਊਟ ਕਰਦੇ ਹਿੱਸਾ ਪਾਉਂਦੇ ਆ tir bot umari botbo bitanga